ਹਾਂਜੀ ਬਾਈ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਬਾਈ ਠੰਡ ਬਹੁਤ ਹੈ ਤੇ ਸਨੋ ਵੀ ਬਹੁਤ ਜ਼ਿਆਦਾ ਤੇ ਰੋਡਸ ਤੇ ਸਲਿੱਪਰੀ ਵੀ ਬਹੁਤ ਜ਼ਿਆਦਾ ਬਾਈ। ਬਾਈ ਅੱਜ ਦੀ ਵੀਡੀਓ ਬਣਾਉਣ ਦਾ ਆਪਣਾ ਜਿਹੜਾ ਟੌਪਿਕ ਹੈ ਬਾਈ, ਮੈਂ ਜਿਹੜੇ ਨਵੇਂ ਡਰਾਈਵਰ ਨੇ ਬਾਈ, ਜਿਨ੍ਹਾਂ ਨੇ ਕੈਨੇਡਾ ਵਿੱਚ ਨਵਾਂ ਡਰਾਈਵਿੰਗ ਲਾਇਸੈਂਸ ਲਿਆ ਜਾਂ ਜਿਨ੍ਹਾਂ ਨੂੰ ਨਵੀਆਂ ਨਵੀਆਂ ਗੱਡੀਆਂ ਅਜੇ ਲੈਤੀਆਂ ਨੇ ਬਾਈ, ਫਸਟ ਵਿੰਟਰਸ ਆ ਬਾਈ, ਉਹਨਾਂ ਨੂੰ ਇੰਨਾ ਜ਼ਿਆਦਾ ਐਕਸਪੀਰੀਅੰਸ ਨਹੀਂ ਹੈਗਾ ਵਿੰਟਰਸ 'ਚ ਡਰਾਈਵ ਕਰਨ ਦਾ, ਮਤਲਬ ਸਨੋ 'ਚ ਡਰਾਈਵ ਕਰਨ ਦਾ ਬਾਈ। ਬਾਈ ਮੈਂ ਉਹਨਾਂ ਨੂੰ ਥੋੜ੍ਹੀਆਂ ਜਿਹੀਆਂ ਇੱਦਾਂ ਦੀਆਂ ਕੁਝ ਕੁ ਟਿਪਸ ਜਾਂ ਲਾ ਲਓ ਥੋੜ੍ਹੀਆਂ ਜਿਹੀਆਂ ਗੱਲਾਂ ਇੱਦਾਂ ਦੀਆਂ ਸ਼ੇਅਰ ਕਰਨੀਆਂ ਨੇ, ਜਿਨ੍ਹਾਂ ਨਾਲ ਕਿ ਸ਼ਾਇਦ ਉਹਨਾਂ ਦੀ ਵਿੰਟਰਸ 'ਚ ਡਰਾਈਵਿੰਗ ਹੋਰ ਬੈਟਰ ਹੋ ਸਕੇ ਤੇ ਉਹ ਕਿਸੇ ਵੀ ਤਰ੍ਹਾਂ ਦੇ ਕਿਸੇ ਮਿਸਹੈਪਨ ਤੋਂ ਬਚ ਸਕਣ ਬਾਈ। ਤਾਂ ਮੈਂ ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਦੱਸਾਂਗਾ ਕਿ ਕਿਵੇਂ ਆਪਾਂ ਗੱਡੀ ਡਰਾਈਵ ਕਰਨੀ ਹੈ ਜਾਂ ਕਿੱਦਾਂ ਜਾਣਾ ਜਾਂ ਕਿਹੜੀ ਲੇਨ 'ਚ ਜਾਣਾ ਜਾਂ ਜਦੋਂ ਵੀ ਆਪਾਂ ਕੋਈ ਟਰਨ ਲੈਣੀ ਆ ਬਾਈ, ਟਰਨ ਕਿੱਦਾਂ ਲੈਣੀ ਆ ਬਾਈ, ਸਾਰਾ ਕੁਝ ਮੈਂ ਐਕਸਪਲੇਨ ਕਰੂੰਗਾ। ਇੱਕ ਡਰਾਈਵਰ ਦੇ ਵਿਊ ਤੋਂ ਬਾਈ ਸਾਰਾ ਕੁਝ ਦਿਖਾਊਂਗਾ ਤੁਹਾਨੂੰ, ਬਿਲਕੁਲ ਚੰਗੀ ਤਰ੍ਹਾਂ ਦੱਸਾਂਗਾ ਬਾਈ। ਤੇ ਬਾਈ ਮੈਂ ਇਹ ਗੱਲ ਮੈਂਸ਼ਨ ਕਰ ਦੇਣੀ ਚਾਹੁੰਦਾ ਕਿ ਮੈਂ ਕਿਸੇ ਤਰ੍ਹਾਂ ਦਾ ਕੋਈ ਡਰਾਈਵਿੰਗ ਇੰਸਟਰਕਟਰ ਨਹੀਂ ਆ ਬਾਈ। ਮੈਂ ਜੋ ਵੀ ਕੁਝ ਦੱਸਾਂਗਾ ਉਹ ਆਪਣੇ ਬਾਈ ਐਕਸਪੀਰੀਅੰਸ ਤੋਂ ਜਾਂ ਮੈਂ ਜਿੰਨੀ ਕੁ ਗੱਡੀ ਬਾਈ 2-3 ਸਾਲ ਹੋ ਗਏ ਮੇਰੀ ਬਾਈ, ਇਹ ਪੰਜਵੀਂ ਵਿੰਟਰ ਹੈ ਬਾਈ ਕੈਨੇਡਾ 'ਚ, ਤੇ ਮੈਂ ਜਿੰਨੀ ਵਾਰ ਵੀ ਵਿੰਟਰ 'ਚ ਗੱਡੀ ਚਲਾਈ ਹੈ ਬਾਈ, ਮੈਂ ਆਪਣੇ ਖੁਦ ਦੇ ਐਕਸਪੀਰੀਅੰਸ ਤੋਂ ਸਭ ਕੁਝ ਦੱਸਾਂਗਾ ਬਾਈ। ਸ਼ਾਇਦ ਕੁਝ ਬਾਈ ਵੀਡੀਓ 'ਚ ਗਲਤ ਵੀ ਹੋ ਸਕਦਾ ਕੋਈ ਰੂਲ ਜਾਂ ਕੁਝ ਵੀ, ਤਾਂ ਬਾਈ ਪਲੀਜ਼ ਉਹ ਆਪਣਾ ਡਬਲ ਚੈੱਕ ਕਰ ਲਿਓ, ਤੁਸੀਂ ਸਰਚ ਵੀ ਕਰ ਸਕਦੇ ਹੋ। ਆਪਾਂ ਬਾਈ ਸਾਰਿਆਂ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਬਾਈ, ਜਦੋਂ ਵੀ ਆਪਣੀ ਗੱਡੀ ਲੈਂਦੇ ਆ ਹਨਾ, ਭਾਵੇਂ ਉਹ ਆਪਾਂ ਬ੍ਰੈਂਡ ਨਿਊ ਲੈਤੀ ਆ ਜਾਂ ਬਾਈ, ਪਹਿਲੀ ਗੱਲ ਤਾਂ ਜਿਹੜਾ ਨਵਾਂ ਡਰਾਈਵਰ ਹੁੰਦਾ ਉਹ ਕੋਈ ਕੋਈ ਹੁੰਦਾ ਆਪਣੇ ਵਾਲਾ ਬੰਦਾ ਜਿਹੜਾ ਬ੍ਰੈਂਡ ਨਿਊ ਗੱਡੀ ਲੈਂਦਾ ਹਨਾ। ਪਹਿਲੀ ਪਹਿਲੀ ਗੱਡੀ ਸਾਰਿਆਂ ਦੀ ਕੈਸ਼ ਹੀ ਹੁੰਦੀ ਹੈ ਬਾਈ, ਮੇਰੀ ਵੀ ਕੈਸ਼ ਹੀ ਸੀ ਫਸਟ ਗੱਡੀ ਜਿਹੜੀ ਸੀ ਬਾਈ। ਮੇਕ ਸ਼ੋਰ ਕਰਿਓ ਜੇ ਤੁਸੀਂ ਕਿਸੇ ਠੰਡੀ ਪ੍ਰੋਵਿੰਸ ਜਿਵੇਂ ਅਲਬਰਟਾ ਜਾਂ ਸਸਕੈਚਵਨ ਜਾਂ ਮੈਨੀਟੋਬਾ 'ਚ ਰਹਿੰਦੇ ਹੋ ਬਾਈ, ਤਾਂ ਟਰਾਈ ਕਰਿਓ ਕਿ ਤੁਸੀਂ ਰਿਮੋਟ ਸਟਾਰਟਰ ਗੱਡੀ ਲਿਓ ਜਿਹਦੇ ਵਿੱਚ ਆਲਰੇਡੀ ਰਿਮੋਟ ਸਟਾਰਟਰ ਲੱਗਿਆ ਹੋਵੇ ਬਾਈ, ਕਿਉਂਕਿ ਠੰਡ 'ਚ ਬਾਈ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ ਗੱਡੀ। ਜਦੋਂ ਵੀ ਆਪਾਂ ਸਵੇਰੇ ਸਵੇਰੇ ਕੰਮ ਤੇ ਜਾਣਾ ਹੁੰਦਾ ਜਾਂ ਕੰਮ ਤੋਂ ਆਉਣਾ ਹੁੰਦਾ, ਸਾਰਾ ਦਿਨ ਖੜੀ ਰਹਿੰਦੀ ਆ ਬਈ, ਬਹੁਤ ਜ਼ਿਆਦਾ ਠੰਡੀ ਹੋ ਜਾਂਦੀ ਹੈ ਗੱਡੀ। ਤਾਂ ਜੇ ਆਪਾਂ 10-15 ਮਿੰਟ ਪਹਿਲਾਂ ਸਟਾਰਟ ਕਰ ਦਈਏ ਤਾਂ ਉਹ ਬਾਈ ਥੋੜੀ ਗਰਮ ਹੋ ਜਾਂਦੀ ਹੈ, ਇੰਜਣ ਵੀ ਤੇ ਗੱਡੀ ਵੀ। ਉਹਦੇ ਵਿੱਚ ਆਪਾਂ ਨੂੰ ਮਤਲਬ ਡਰਾਈਵ ਕਰਨਾ ਇੱਕ ਕੰਫਰਟੇਬਲ ਲੱਗਦਾ ਹਨਾ ਬਈ। ਜਿਵੇਂ ਮੈਂ ਆਪਣੀ ਗੱਡੀ ਦੇ ਗੱਲ ਕਰਾਂ ਤਾਂ ਬਈ ਇਹਦੇ ਵਿੱਚ ਰਿਮੋਟ ਸਟਾਰਟਰ ਹੈਗਾ, ਤਾਂ ਮੈਂ 10 ਕੁ ਮਿੰਟ ਪਹਿਲਾਂ ਇਹਨੂੰ ਸਟਾਰਟ ਕਰ ਦਿੰਦਾ ਜਦੋਂ ਵੀ ਮੈਂ ਜਾਣਾ ਹੁੰਦਾ ਕਿਤੇ। ਕੁਝ ਕੁ ਬੰਦੇ ਬਾਈ ਕਹਿੰਦੇ ਰਹਿੰਦੇ ਆ ਕਿ 10 ਮਿੰਟ ਬਹੁਤ ਜ਼ਿਆਦਾ ਆ, ਤੇਲ ਬਹੁਤ ਖਾਂਦੀ ਹੈ ਬਾਈ। ਮੈਨੂੰ ਤੇਲ ਨਾਲ ਕੋਈ ਮਤਲਬ ਨਹੀਂ, ਆਪਾਂ ਨੂੰ ਕੰਫਰਟ ਨਾਲ ਮਤਲਬ ਆ, ਗੱਡੀ ਗਰਮ ਹੋਣੀ ਚਾਹੀਦੀ ਹੈ ਬਾਈ ਜਦੋਂ ਵੀ ਆਪਾਂ ਜਾਂਦੇ ਹਾਂ ਹਨਾ। ਚਲੋ ਬਈ ਆਪਾਂ ਸਟਾਰਟ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਬਈ ਮੈਂ ਆਪਣੀ ਗੱਡੀ 'ਚ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਡੈਸ਼ ਕੈਮ ਲਾਇਆ ਹੋਇਆ ਬਈ। ਆਪਾਂ ਇੱਕ ਦੋ ਦਿਨ ਊਬਰ ਐਕਸ ਵੀ ਕਰ ਲਈਦੀ ਆ ਜਾਂ ਉੱਦਾਂ ਵੀ ਬਈ ਵਿੰਟਰਸ ਤੁਹਾਡੀ ਗੱਡੀ ਦੇ ਵਿੱਚ ਡੈਸ਼ ਕੈਮ ਹੋਣਾ ਬਈ ਬਹੁਤ ਜ਼ਿਆਦਾ ਜ਼ਰੂਰੀ ਆ, ਇਹ ਮੈਂਡੇਟਰੀ ਆ ਬਈ, ਸੋ that ਤੋਂ ਜੇ ਕੁਝ ਵੀ ਗੱਲਬਾਤ ਹੁੰਦੀ ਆ ਤਾਂ ਤੁਸੀਂ ਇਹਦੀ ਜਿਹੜੀ ਵੀਡੀਓ ਰਿਕਾਰਡਿੰਗ ਆ ਬਈ ਉਹ ਕੱਢ ਕੇ ਹਨਾ ਆਪਣਾ ਜਿਹੜਾ ਪੱਖ ਰੱਖ ਸਕਦੇ ਹੋ ਆਪਣੀ, ਜੋ ਵੀ ਜਿੱਦਾਂ ਵੀ ਤੁਹਾਡਾ ਕੁਝ ਵੀ ਹੋਇਆ ਬਈ ਉਹ ਦੇਖ ਸਕਦੇ ਹੋ, ਜਾਂ ਇੰਸ਼ੋਰੈਂਸ ਨੂੰ ਬਈ ਤੁਹਾਨੂੰ ਵੀਡੀਓ ਦੇਣੀ ਪੈਂਦੀ ਆ ਤਾਂ ਸਾਰਾ ਕੁਝ ਬਈ ਇਹਦੇ 'ਚ ਰਿਕਾਰਡ ਹੁੰਦਾ ਰਹਿੰਦਾ। ਇਹ ਵਾਲਾ ਬਈ ਜਿਹੜਾ ਆਪਣਾ ਕੈਮਰਾ ਬਾਈ, ਡੈਸ਼ ਕੈਮਰੇ ਦਾ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰ ਬਾਈ, ਜੇ ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ। ਇਹ ਇਨਸਾਈਡ ਵੀ ਰਿਕਾਰਡ ਕਰਦਾ ਬਾਈ, ਆਊਟਸਾਈਡ ਵੀ ਤੇ ਰੀਅਰ ਵੀ ਬਾਈ। ਇਹ ਮੈਂ ਹੁਣ ਬੰਦ ਕੀਤਾ ਹੋਇਆ ਸਕਰੀਨ ਸੇਵਰ ਦੇ ਕਰਕੇ। ਇਹ ਦੇਖੋ ਬਾਈ, ਇਹ ਚੱਲ ਰਿਹਾ ਹਨਾ। ਤੇ ਬਾਈ ਇਹ ਡੈਸ਼ ਕੈਮ ਤੁਹਾਡੀ ਗੱਡੀ 'ਚ ਹੋਣਾ ਜ਼ਰੂਰੀ ਆ ਬਾਈ, ਬਿਲਕੁਲ ਲਵਾਉਣਾ ਚਾਹੀਦਾ ਜੇ ਤੁਹਾਡੀ ਗੱਡੀ 'ਚ ਨਹੀਂ ਹੈਗਾ ਤਾਂ ਬਾਈ। ਇਹ ਬਾਈ 160 ਕੁ ਡਾਲਰ ਦਾ ਮੈਨੂੰ ਪਿਆ ਸੀ, 160 ਡਾਲਰ ਦਾ। ਬਟ ਬਈ ਇਹ 3 ਚੈਨਲ, ਮਤਲਬ ਕਿ ਤਿੰਨੋਂ ਅੱਗੇ ਰੀਅਰ ਵੀ ਹਨਾ ਤੇ ਫਰੰਟ ਵੀ ਤੇ ਇਨਸਾਈਡ ਵੀ ਰਿਕਾਰਡ ਕਰਦਾ। ਬਟ ਜੇ ਤੁਸੀਂ ਇੰਨੇ ਐਕਸਪੈਂਸਿਵ ਨਹੀਂ ਲੈ ਸਕਦੇ ਤਾਂ ਬਈ ਤੁਹਾਨੂੰ ਇੱਕ 50 ਕੁ ਡਾਲਰ ਦਾ ਵੀ ਆਉਂਦਾ ਹੈਗਾ ਸੇਮ ਹੀ ਹਨਾ, ਉਹ ਕੱਲਾ ਫਰੰਟ ਤੇ ਰੀਅਰ ਵੀ ਕੈਪਚਰ ਕਰਦਾ ਬਈ। ਉਦਾਂ ਦਾ ਕੈਮਰਾ ਕੋਈ ਲਾ ਕੇ ਰੱਖੋ ਆਪਣੀ ਗੱਡੀ 'ਚ, ਵਿੰਟਰ 'ਚ ਤਾਂ ਬਈ ਜ਼ਰੂਰੀ ਆ ਉਹ ਕੈਮਰਾ ਹਨਾ। ਚਲੋ ਬਾਈ, ਹੁਣ ਆਪਾਂ ਚੱਲਦੇ ਆਂ। ਤੇ ਬਾਈ ਹੁਣ ਆਪਾਂ ਸਟਾਰਟ ਕਰਦੇ ਆਂ। ਆਪਾਂ ਬਾਈ ਸਾਰਿਆਂ ਤੋਂ ਪਹਿਲਾਂ ਆਪਣੇ ਮਿਰਰਸ ਚੈੱਕ ਕਰਨੇ ਆ ਹਨਾ, ਸਾਰੇ ਤਿੰਨੋਂ ਮਿਰਰਸ ਚੈੱਕ ਕਰਨੇ ਆ ਬਾਈ। ਤੇ ਉਸ ਤੋਂ ਬਾਅਦ ਬਾਈ ਆਪਾਂ ਸਟਾਰਟ ਕਰਾਂਗੇ ਡਰਾਈਵਿੰਗ। ਬਈ ਜਿੱਦਾਂ ਹੀ ਆਪਾਂ ਰੋਡ ਤੇ ਹਨਾ ਐਂਟਰ ਕਰਨਾ, ਤਾਂ ਜਿੱਦਾਂ ਤੁਹਾਨੂੰ ਲਾਇਸੈਂਸ ਜਦੋਂ ਆਪਾਂ ਤੁਸੀਂ ਬਣਾਇਆ ਹੈਗਾ ਤਾਂ ਉਹ ਡਰਾਈਵਿੰਗ ਇੰਸਟ੍ਰਕਟਰਸ ਨੇ ਬਈ ਤੁਹਾਨੂੰ ਸਿਖਾਇਆ ਹੀ ਹੋਊਗਾ ਹਨਾ, ਦੋਵੇਂ ਪਾਸਿਓਂ ਦੇਖ ਕੇ ਆਪਾਂ ਸੱਜੇ ਖੱਬੇ ਚੈੱਕ ਕਰਕੇ ਬਾਈ ਜਿੰਨਾ ਵੀ ਹੋ ਸਕੇ ਆ ਬਾਈ ਰੋਡਸ ਦੇਖ ਲਓ, ਟੋਟਲੀ ਸਲਿੱਪਰੀ ਨੇ, ਸਨੋ ਇਹਨਾਂ ਤੇ ਜੰਮੀ ਹੋਈ ਹੈ ਨਾ। ਜਿੰਨਾ ਵੀ ਹੋ ਸਕੇ ਬਾਈ ਰਾਈਟ ਲੇਨ 'ਚ ਰੱਖੋ, ਅੰਟਿਲ ਔਰ ਅਨਲੈਸ ਜਿਹੜੀ ਆ ਰਾਈਟ ਲੇਨ ਬਾਈ ਐਗਜ਼ਿਟ ਨਹੀਂ ਕਰ ਰਹੀ, ਰਾਈਟ ਲੇਨ 'ਚ ਰੱਖੋ ਬਾਈ। ਜਾਂ ਬਾਈ ਜੇ ਤਿੰਨ ਲੇਨਾਂ ਨੇ ਤਾਂ ਸੈਂਟਰ ਲੇਨ 'ਚ ਚਲਾਓ। ਤੇ ਬਾਈ ਸਲਿੱਪਰੀ ਦਾ ਇੱਕੋ ਹੀ ਇੱਕ ਸੋਲਿਊਸ਼ਨ ਆ, ਸਿਰਫ ਇੱਕੋ ਹੀ ਸੋਲਿਊਸ਼ਨ ਆ ਬਾਈ ਇਹਦਾ, ਗੋ ਸਲੋ। ਜਿੰਨਾ ਹੌਲੀ ਜਾ ਸਕਦੇ ਹੋ ਬਾਈ ਉਨਾ ਹੌਲੀ ਜਾਓ। ਮਤਲਬ ਮੈਂ ਵੀ ਨਹੀਂ ਕਹਿੰਦਾ ਵੀ 50 ਦੇ ਜ਼ੋਨ 'ਚ ਬਾਈ ਤੁਸੀਂ 10 20 ਤੇ ਜਾਓ। ਜੇ ਬਾਈ 50 ਦਾ ਜ਼ੋਨ ਆ ਤਾਂ ਤੁਸੀਂ ਬਾਈ 40 45 ਤੇ ਰੱਖੋ, ਰਾਈਟ ਲੇਨ 'ਚ ਰੱਖੋ। ਪਰ ਉਹ ਵਾਲੀਆਂ ਲੇਨਾਂ ਬਾਈ ਜੋ ਹੈਗੀਆਂ ਨੇਗੀਆਂ ਲੈਫਟ ਲੇਨਸ, ਉਹ ਬਾਈ ਓਵਰਟੇਕ ਲਈ ਹੁੰਦੀਆਂ ਨੇ ਜੇ ਡਬਲ ਲੇਨ ਆ। ਅਦਰਵਾਈਜ਼ ਤੁਸੀਂ ਸੈਂਟਰ ਵਾਲੀ ਲੇਨ 'ਚ ਵੀ ਜਾ ਸਕਦੇ ਹੋ। ਪਰ ਮੈਂ ਪ੍ਰੈਫਰ ਕਰੂੰ ਜੇ ਤੁਸੀਂ ਨਿਊ ਡਰਾਈਵਰ ਹੋ ਬਾਈ, ਪਹਿਲੀ ਵਿੰਟਰ ਆ ਤੁਹਾਡੀ ਹਨਾ ਡਰਾਈਵਿੰਗ, ਪਹਿਲੀ ਵਿੰਟਰ 'ਚ ਤੁਸੀਂ ਡਰਾਈਵ ਕਰ ਰਹੇ ਹੋ, ਤਾਂ ਬਾਈ ਆਲਵੇਜ਼ ਰਾਈਟ ਲੇਨ 'ਚ ਜਾਓ ਬਾਈ। ਤੇ ਆਪਣੀ ਸਪੀਡ ਆ ਜਿਹੜੀ ਉਹ 5-10 ਘੱਟ ਰੱਖੋ ਬਾਈ ਪੋਸਟਡ ਸਪੀਡ ਲਿਮਿਟ ਨਾਲੋਂ। ਇਹੀ ਬਾਈ ਜਿਹੜਾ ਗਾ ਸਲਿੱਪ ਹੋਣ ਤੋਂ ਬਚ ਸਕਦੇ ਹੋ ਬਾਈ, ਤੁਸੀਂ ਆਪਣੀ ਗੱਡੀ ਨੂੰ ਸਲਿੱਪ ਹੋਣ ਤੋਂ ਬਚਾ ਸਕਦੇ ਹੋ। ਉਸ ਤੋਂ ਬਾਅਦ ਬਾਈ ਜਿਹੜਾ ਡਿਸਟੈਂਸ ਆ ਬਾਈ ਕਾਰਸ 'ਚ, ਹੁਣ ਤਾਂ ਚਲੋ ਰੈੱਡ ਲਾਈਟ ਹੋ ਗਈ, ਰੈੱਡ ਲਾਈਟ ਹੋ ਗਈ ਬਾਈ, ਆਪਾਂ ਬ੍ਰੇਕ ਇੱਥੋਂ ਹੀ ਮਾਰਨੀ ਸਟਾਰਟ ਕਰਨੇ ਆ ਬਾਈ ਪਿੱਛੋਂ। ਜੇ ਗੱਡੀ ਇੱਥੇ ਰੁਕ ਜੂਗੀ ਹਨਾ, ਦੇਖੋ ਇਹ ਤਿਲਕ ਰਹੀ ਹੈ ਗੱਡੀ, ਜੇ ਇੱਥੇ ਰੁਕ ਜੂ ਕੋਈ ਗੱਲ ਨਹੀਂ, ਆਪਾਂ ਉਸ ਤੋਂ ਬਾਅਦ ਹੌਲੀ ਹੌਲੀ ਬਾਈ ਅੱਗੇ ਜਾਵਾਂਗੇ, ਇੱਥੇ ਆ ਕੇ ਰੋਕ ਲਾਂਗੇ। ਬਟ ਇਹ ਨਹੀਂ ਕਿ ਤੁਸੀਂ ਉਹ ਪਿੱਛੋਂ ਹੀ ਬ੍ਰੇਕਾਂ ਮਾਰਨੀਆਂ ਸ਼ੁਰੂ ਕਰ ਦੋ ਬਾਈ, ਬਹੁਤ ਜ਼ਿਆਦਾ ਸਲਿੱਪਰੀ ਆ ਅੱਜ ਦੇਖੋ ਨਾ ਗੱਡੀ ਪੂਰੀ ਜ਼ਿਆਦਾ ਮਤਲਬ ਫਿਸਲ ਰਹੀ ਆ, ਤਿਲਕ ਰਹੀ ਆ ਨਾ। ਤੇ ਉਸ ਤੋਂ ਬਾਅਦ ਬਾਈ ਇੱਕੋ ਦਮ ਆਪਾਂ ਰੇਸ ਨਹੀਂ ਦੇਣੀ। ਜੇ ਬਾਈ ਇੱਕੋ ਦਮ ਆਪਾਂ ਇੱਕ ਟ੍ਰੈਫਿਕ ਲਾਈਟ ਤੇ ਖੜ ਕੇ ਇੱਕੋ ਦਮ ਐਕਸਲਰੇਟ ਕਰਾਂਗੇ ਬਾਈ, ਤਾਂ ਉਹਦੇ ਨਾਲ ਬਾਈ ਗੱਡੀ ਜਿਹੜੀ ਫਿਸਲੂਗੀ ਫਿਸਲੂਗੀ ਤੇ ਸਾਈਡ ਤੇ ਕਰਵ 'ਚ ਵੀ ਜਾ ਕੇ ਲੱਗ ਸਕਦੀ ਆ, ਤੇ ਬਈ ਜਿਹੜੀਆਂ ਇੱਧਰ ਲੈਫਟ ਸਾਈਡ ਤੇ ਗੱਡੀਆਂ ਜਾ ਰਹੀਆਂ ਬਈ ਉਹਨਾਂ 'ਚ ਵੀ ਲੱਗ ਸਕਦੀ ਆ। ਤੇ ਉਸ ਤੋਂ ਬਾਅਦ ਬਈ ਆਪਾਂ ਦੇਖਦੇ ਰਹਿਣਾ, ਜੇ ਤੁਹਾਡੀ ਸਿਟੀ 'ਚ ਬਈ ਟਾਈਮ ਬੈਕ ਆਉਂਦਾ ਹੈਗਾ, ਇੱਥੇ ਇਹ ਥਾਂ ਤੇ ਬਈ ਟਾਈਮ ਬੈਕ ਆਉਂਦਾ ਹੈਗਾ ਹਨਾ ਲਾਈਟਾਂ ਦਾ, ਤਾਂ ਬਈ ਪਿੱਛੋਂ ਹੀ ਸਲੋ ਕਰ ਲਓ। ਜੇ ਸਾਡੇ ਬਈ ਜਿੱਦਾਂ ਸਸਕਾਟੂਨ 'ਚ most of the traffic lights ਜਿਹੜੀਆਂ ਹੈਗੀਆਂ ਨੇ, ਉਹਨਾਂ ਤੇ ਬਈ ਬਲਿੰਕ ਕਰਦਾ ਰਹਿੰਦਾ ਜਿਹੜਾ ਉਹ ਹੈਂਡ ਹੁੰਦਾ ਪੈਡੈਸਟਰੀਅਨ ਦਾ ਸਾਈਨ, ਤੇ ਇਸ ਕਰਕੇ ਬਈ ਪਿੱਛੋਂ ਹੀ ਥੋੜੀ ਹੌਲੀ ਕਰ ਲਓ ਜੇ ਉਹ ਬਲਿੰਕ ਕਰ ਰਿਹਾ। ਜੇ ਬਈ ਉਹ ਵਾਈਟ ਆ ਤਾਂ ਤੁਸੀਂ 40 45 ਦੀ ਸਪੀਡ ਤੇ 50 ਦੀ ਲਿਮਿਟ ਦੇ ਵਿੱਚ ਬਈ ਆਰਾਮ ਨਾਲ ਜਾ ਸਕਦੇ ਹੋ। ਅਦਰਵਾਈਜ਼ ਬਈ ਫਿਰ 40 ਤੋਂ ਵੀ 35 ਤੇ ਹੋ ਜਾਓ, ਸੋ that ਤੁਹਾਨੂੰ ਰੋਕਣ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਬਈ ਕੋਈ ਪਰੇਸ਼ਾਨੀ ਨਾ ਆਵੇ ਹਨਾ। ਆਪਾਂ ਜਾਂਦੇ ਰਹਿਣਾ ਬਈ ਇਦਾਂ ਹੀ ਹਨਾ ਹੌਲੀ। ਬਈ ਇੱਕੋ ਹੀ ਹੱਲ ਆ ਬਈ ਵਿੰਟਰਸ 'ਚ ਗੱਡੀ ਚਲਾਉਣ ਦਾ, ਇੱਕੋ ਹੀ ਸੋਲਿਊਸ਼ਨ ਆ ਸਲਿੱਪਰੀ ਦਾ ਬਈ। ਜੇ ਤੁਸੀਂ ਹੌਲੀ ਜਾਓਗੇ ਤਾਂ ਗੱਡੀ ਰੁਕ ਵੀ ਜਾਊਗੀ ਤੁਹਾਡੀ ਬਈ। ਟਰਨ ਲਾਉਂਗੇ, ਜੇ ਟਰਨ ਲੈਣੀ ਆ ਬਈ, ਕੋਈ ਵੀ ਟਰਨ, ਜਿੱਦਾਂ ਆਪਾਂ ਰਾਈਟ ਟਰਨ ਲੈਣੀ ਆ, ਇੰਡੀਕੇਟਰ ਲਾਵਾਂਗੇ ਹਨਾ, ਉਹ ਗ੍ਰੀਨ ਲਾਈਟਾਂ ਨੇ ਆਪਾਂ ਦੇਖਣੀਆਂ ਨੇ, ਯੀਲਡ ਸਾਈਨ ਵੀ ਆ, ਜੇ ਰੈੱਡ ਹੋਣ ਤਾਂ ਆਪਾਂ ਯੀਲਡ ਦਾ ਉਸ ਹਿਸਾਬ ਨਾਲ ਦੇਖਾਂਗੇ ਹਨਾ। ਜਿਹੜਾ ਬੰਦਾ ਬਈ ਸਨੋ ਟਾਇਰ ਤੇ ਪੈਸੇ ਨਹੀਂ ਲਾਉਂਦਾ ਹਨਾ, ਜਾਂ ਕਹਿੰਦਾ ਮੈਂ ਪੈਸੇ ਸੇਵ ਕਰੂੰ, ਮੈਂ ਇਹਨਾਂ ਟਾਇਰਾਂ 'ਚ ਚਲਾਊਂ, ਬਾਈ ਕੋਈ ਫਾਇਦਾ ਨਹੀਂ ਤੁਹਾਡੇ ਕੰਮ ਕਰਨ ਦਾ ਜੇ ਤੁਸੀਂ ਆਪਣੀ ਸੇਫਟੀ ਤੇ ਪੈਸੇ ਨਹੀਂ ਲਾ ਸਕਦੇ ਹਨਾ। ਸਨੋ ਟਾਇਰ ਆਲਵੇਜ਼ ਪਵਾ ਕੇ ਰੱਖੋ ਬਾਈ, ਮਾਰਕੀਟ ਪਲੇਸ ਤੋਂ ਮਿਲ ਜਾਂਦੇ ਨੇ ਸਨੋ ਟਾਇਰ। ਅਦਰਵਾਈਜ਼ ਬਾਈ ਬ੍ਰਾਂਡ ਨਿਊ ਲੈ ਲਓ, ਤੁਹਾਡੀ ਆਪਣੀ ਉਹ ਹਨਾ। ਸਟੱਡਡ ਵਿੰਟਰ ਟਾਇਰ ਨੇ ਬਾਈ, ਸਟੱਡਡ ਸਨੋ ਟਾਇਰ ਨੇ ਉਹ ਬਾਈ, ਉਹ ਉਸ ਤੋਂ ਵੀ ਵਧੀਆ ਹਨਾ। ਜਿਹੜੇ ਸਟੱਡਡ ਹੁੰਦੇ ਨੇ ਬਾਈ, ਉਹਨਾਂ ਦੇ ਵਿੱਚ ਇੱਕ ਉਹ ਲੋਹੇ ਦੇ ਛੋਟੇ ਛੋਟੇ ਕੋਕੇ ਜਿਹੇ ਲੱਗੇ ਹੁੰਦੇ ਆ ਬਾਈ, ਮੈਨੂੰ ਨਹੀਂ ਪਤਾ, ਸਟੱਡਸ ਕਹਿੰਦੇ ਆਪਾਂ ਉਹਨੂੰ ਪੰਜਾਬੀ 'ਚ, ਕੋਕੇ ਜਿਹੇ ਕਹਿ ਸਕਦੇ ਆ, ਲੋਹੇ ਦੇ ਲੱਗੇ ਹੁੰਦੇ ਆ, ਤੇ ਉਹ ਗੱਡੀ ਨੂੰ ਜਦੋਂ ਆਪਾਂ ਸਟਾਪ ਕਰਦੇ ਆ ਤਾਂ ਬਈ ਰੋਕਣ 'ਚ ਬਹੁਤ ਮਦਦ ਕਰਦੇ ਆ ਆਪਣੀ, ਬਹੁਤ ਹੈਲਪਫੁਲ ਹੁੰਦੇ ਆ। ਤੇ ਸਟੱਡਡ ਵਿੰਟਰ ਟਾਇਰ ਮਿਲਦੇ ਆ ਬਾਈ, ਤਾਂ ਉਸ ਤੋਂ ਵੀ ਵਧੀਆ ਗੱਲ ਆ ਨਾ। ਹੌਲੀ ਹੌਲੀ ਜਾਂਦੇ ਰਹਿਣਾ ਬਾਈ ਜਦੋਂ ਵੀ ਟਰਨਾਂ ਲੈਣੀਆਂ। ਮੈਂ ਤੁਹਾਨੂੰ ਹਾਈਵੇ ਤੇ ਜਾ ਕੇ ਵੀ ਦੱਸੂਗਾ, ਬਟ ਬਈ ਇੱਥੇ ਆਪਾਂ ਡਰਾਈਵਿੰਗ ਇਦਾਂ ਹੀ ਕਰਨੀ ਆ ਬਸ। ਇਹਦਾ ਇੱਕੋ ਹੀ ਇੱਕ ਹੱਲ ਆ ਬਾਈ, ਮੈਂ ਦੁਬਾਰਾ ਕਹਿ ਰਿਹਾ। ਉਹਨਾਂ ਦੀ ਉਹ ਚੀਜ਼ ਦੀ ਬਈ ਮੈਂ ਦੁਬਾਰਾ ਬਾਅਦ ਚ ਵੀਡੀਓ ਬਣਾਉਂਗਾ ਇੱਕ, ਕਿ ਜੇ ਆਪਣੀ ਗੱਡੀ ਮਿਸ ਹੈਪਨ ਕੋਈ ਹੁੰਦਾ ਹਨਾ, ਕਿਤੇ ਟੱਚ ਕਰਦੀ ਆ ਜਾਂ ਹਿੱਟ ਕਰਦੀ ਆ ਕਿਸੇ ਨੂੰ, ਤਾਂ ਆਪਾਂ ਨੂੰ ਕੀ ਕਰਨਾ, ਜੋ ਇਨੀਸ਼ੀਅਲ ਸਟੈਪਸ ਆ ਬਾਈ। ਘਬਰਾਉਣਾ ਕਦੇ ਨਹੀਂ ਬਾਈ। ਵੈਸੇ ਤਾਂ ਪਰਮਾਤਮਾ ਦੀ ਕਿਰਪਾ ਨਾਲ ਕਦੇ ਵੀ ਕੁਝ ਨਾ ਹੋਵੇ ਕਿਸੇ ਨਾਲ ਹਨਾ, ਪਰ ਫਿਰ ਵੀ ਆਪਾਂ ਆਪਣੇ ਵੱਲੋਂ ਬਈ ਪੂਰਾ ਟਰਾਈ ਕਰਨਾ ਕਿ ਆਪਾਂ ਸੇਫ ਚੱਲੀਏ ਬਈ। ਆਪਾਂ ਸੇਫ ਚੱਲਾਂਗੇ ਬਈ, ਆਪਾਂ ਨੇ ਆਪਣੇ ਨਾਲ ਜਿਹੜੇ ਰੋਡ ਤੇ ਜਾ ਰਹੇ ਆ ਉਹ ਸੇਫ ਜਾਣਗੇ ਬਈ, ਉਹਨਾਂ ਨੇ ਵੀ ਘਰੇ ਜਾਣਾ ਹਨਾ। ਆਪਾਂ ਨੂੰ ਨਹੀਂ ਪਤਾ, ਆਪਾਂ ਜੇ ਇਕੱਲੇ ਜਾ ਰਹੇ ਹਾਂ ਬਈ, ਕੀ ਪਤਾ ਨਾਲ ਵਾਲੀ ਗੱਡੀ 'ਚ ਬਈ ਪੂਰੀ ਫੈਮਿਲੀ ਜਾ ਰਹੀ ਹੋਵੇ, ਤੇ ਆਪਾਂ ਇਹ ਤਾਂ ਚਲੋ ਛੋਟੀ ਰੋਡ ਆ, ਜੇ ਆਪਾਂ ਕਿਸੇ ਹਾਈਵੇ ਤੇ ਜਾ ਰਹੇ ਹਾਂ ਬਈ, ਉੱਥੇ ਸਪੀਡ ਲਿਮਿਟ ਹੁੰਦੀ ਹੈ ਜਿਹੜੀ ਬਈ 90 ਦੀ ਬਈ, 100 ਦੀ, 110 20 ਦੀ ਵੀ ਹੁੰਦੀ ਆ, ਤੇ ਉੱਥੇ ਬਈ ਬਹੁਤ ਘੱਟ ਚਾਂਸ ਆ ਜੇ ਆਪਣੀ ਗੱਡੀ ਬਈ ਤਿਲਕਦੀ ਆ। ਵੈਸੇ ਤਾਂ ਸਾਫ਼ ਹੁੰਦੇ ਆ ਹਾਈਵੇ, ਪਰ ਜੇ ਤਿਲਕਦੀ ਆ ਬਈ ਆਪਣੀ ਗੱਡੀ ਤਾਂ ਮਤਲਬ ਬਹੁਤ ਘੱਟ ਚਾਂਸ ਨੇ ਬਈ, ਬਹੁਤ ਇੰਜਰੀ ਵਗੈਰਾ ਬਹੁਤ ਹੁੰਦੀ ਹੈ ਬਈ। ਉਸ ਤੋਂ ਬਾਅਦ ਬਈ ਆਪਾਂ ਸੇਫ ਡਿਸਟੈਂਸ ਦੀ ਗੱਡੀ ਰੋਕਣੀ ਆ ਤੇ ਬਈ ਸੇਫ ਡਿਸਟੈਂਸ ਦੀ ਆਪਾਂ ਗੱਡੀ ਨੂੰ ਡਰਾਈਵ ਕਰਨਾ। ਜਿੱਦਾਂ ਬਈ ਹੁਣ ਗ੍ਰੀਨ ਹੋਣਗੀਆਂ ਲਾਈਟਾਂ ਹਨਾ, ਜਦੋਂ ਬਈ ਇਹਨੇ ਤੋਰ ਲਈ, ਆਪਾਂ ਉਦੋਂ ਬਾਅਦ ਤੋਰਨੀ ਹੈਗੀ ਗੱਡੀ, ਤੇ ਆਪਾਂ ਆਪਣਾ ਡਿਸਟੈਂਸ ਬਣਾ ਕੇ ਰੱਖਣਾ, ਸੋ that ਜਦੋਂ ਵੀ ਇਹ ਬੰਦਾ ਆਪਣੇ ਅੱਗੇ ਵਾਲਾ ਬ੍ਰੇਕ ਲਾਵੇ ਬਈ, ਆਪਣੇ ਕੋਲੇ ਇਨਫ ਡਿਸਟੈਂਸ ਹੋਵੇ ਬਈ ਆਪਣੀ ਗੱਡੀ ਰੋਕਣ ਦੇ ਲਈ। ਇਹ ਨਾ ਹੋਵੇ ਕਿ ਇਹਨੇ ਇੱਕਦਮ ਬ੍ਰੇਕਾਂ ਲਗਾਈਆਂ ਤੇ ਆਪਾਂ ਬਈ ਆ ਦੇਖੋ ਬਈ ਉਹਨੇ ਹੁਣ ਤੋਰੀ ਆ, ਤੋਰਿਆ ਹਨਾ ਆਪਣਾ ਪਿਕਅਪ ਟਰੱਕ, ਆਪਾਂ ਹੌਲੀ ਹੌਲੀ ਤੋਰਾਂਗੇ ਬਈ, ਆਪਾਂ ਡਿਸਟੈਂਸ ਬਣਾ ਲੈਣਾ ਬਈ। ਇਹ ਲਗਭਗ ਮੈਨੂੰ ਲੱਗਦਾ 10 ਤੋਂ 15 ਮੀਟਰ ਦਾ ਡਿਸਟੈਂਸ ਹੈਗਾ ਬਈ ਆਪਣੇ ਵਿੱਚ ਹਨਾ।
ਕਿਉਂਕਿ ਆਪਾਂ ਨੂੰ ਨਹੀਂ ਪਤਾ ਉਹ ਬੰਦਾ ਯੈਲੋ ਤੇ ਬ੍ਰੇਕ ਮਾਰ ਸਕਦਾ ਬਾਈ ਕਿਤੇ ਵੀ, ਉਹਦੀ ਮਰਜ਼ੀ, ਆਪਣੇ ਆਪਣਾ ਸਟਾਈਲ ਹੁੰਦਾ ਬਾਈ ਡਰਾਈਵ ਕਰਨ ਦਾ ਹਨਾ, ਉਹ ਯੈਲੋ ਤੇ ਬ੍ਰੇਕ ਵੀ ਮਾਰ ਸਕਦਾ ਕਿਤੇ ਵੀ, ਆਪਾਂ ਨੂੰ ਲੱਗੂਗਾ ਕਿ ਕੱਢ ਲੂਗਾ ਜਾਂ ਕੁਝ ਵੀ, ਕਿਤੇ ਵੀ ਐਮਰਜੈਂਸੀ ਬ੍ਰੇਕ ਲਾਉਣੀ ਪੈ ਸਕਦੀ ਹੈ ਬਾਈ ਉਹਨੂੰ। ਕੋਈ ਪੈਡੈਸਟਰੀਅਨ ਅੱਗੇ ਆ ਗਿਆ ਹਨਾ, ਕਈ ਵਾਰ ਪਤਾ ਨਹੀਂ ਲੱਗਦਾ ਹੁੰਦਾ ਕਿਸੇ ਬੰਦੇ ਨੂੰ ਹਨਾ, ਆਪਾਂ ਨੂੰ ਕਦੋਂ ਵੀ ਬ੍ਰੇਕ ਲਾਉਣੀ ਪੈ ਸਕਦੀ ਹੈ ਬਾਈ। ਇਹ ਥੋੜਾ ਜ਼ਿਆਦਾ ਹੋ ਗਿਆ ਡਿਸਟੈਂਸ, ਇੰਨਾ ਕੁ ਵੀ ਨਹੀਂ, ਤੇ ਆਪਾਂ ਡਿਸਟੈਂਸ ਬਣਾ ਕੇ ਚੱਲਾਂਗੇ। ਉਹ ਜ਼ਿਆਦਾ ਕਾਹਲੀ ਜਾ ਰਿਹਾ, ਜੇ ਬਈ ਅਗਲਾ ਬੰਦਾ ਆਪਣੇ ਤੋਂ ਕਾਹਲੀ ਜਾ ਰਿਹਾ, ਤੇਜ਼ ਜਾ ਰਿਹਾ, ਇਹਦਾ ਮਤਲਬ ਇਹ ਨਹੀਂ ਬਈ ਕਿ ਆਪਾਂ ਵੀ ਤੇਜ਼ ਹੀ ਜਾਵਾਂਗੇ। ਨਹੀਂ ਬਈ, ਇਦਾਂ ਦਾ ਕੁਝ ਨਹੀਂ। ਆਪਾਂ ਰਾਈਟ ਲੇਨ 'ਚ ਰੱਖਣਾ, ਲੈਫਟ ਲੇਨ ਆਲਵੇਜ਼ ਬਈ ਅੱਗੇ ਲੰਘਣ ਲਈ, ਜਿਹੜੇ ਵਹੀਕਲਸ ਨੇ ਅੱਗੇ ਲੰਘਣਾ ਬਈ, ਤੇਜ਼ ਜਾਣਾ, ਕੁਝ ਵੀ ਜਾਣਾ ਹਨਾ, ਉਹ ਉਹਨਾਂ ਦੀ ਮਰਜ਼ੀ ਆ। ਅਗਲੇ ਕੋਲੇ ਕੋਈ ਐਕਸਪੀਰੀਅੰਸ ਹੋਊ, ਉਹਨਾਂ ਦੇ ਕੋਈ ਟਾਇਰ ਚਿਪ ਜਾਂਦੇ ਹੋਣੇ ਬਈ ਸੜਕ ਨਾਲ ਜਾਂ ਫਿਰ ਕੁਝ ਵੀ ਹਨਾ, ਜਸਟ ਬਾਈ ਮਜ਼ਾਕ ਕਰ ਰਹੇ ਹਨਾ, ਪਰ ਤੇਜ਼ ਕਦੇ ਨਹੀਂ ਜਾਣਾ ਆਪਾਂ ਨੇ, ਆਪਾਂ ਰਾਈਟ ਲੇਨ 'ਚ ਰੱਖਣਾ। ਤੁਸੀਂ ਇਹ ਮੇਰੀ ਵੀਡੀਓ ਬਣਾਉਣ ਦਾ ਮਕਸਦ ਬਾਈ ਨਵੇਂ ਡਰਾਈਵਰਸ ਜਿਨ੍ਹਾਂ ਦੀ ਫਸਟ ਵਿੰਟਰ 'ਚ ਜਿਹੜੇ ਡਰਾਈਵ ਕਰ ਰਿਹਾ ਜਾਂ ਗੱਡੀ ਲੈਤੀ ਆ, ਉਹਨਾਂ ਲਈ ਹੀ ਮੈਂ ਦੱਸਣਾ ਚਾਹੁੰਦਾ ਕਿ ਆਪਾਂ ਕਿੱਦਾਂ ਡਰਾਈਵ ਕਰਨਾ ਜਾਂ ਕਿੱਦਾਂ ਟਰਨਸ ਲੈਣੀ ਹੈ ਨਾ ਬਾਈ। ਸੇਫ ਡਿਸਟੈਂਸ ਬਣਾ ਕੇ ਆਪਾਂ ਚੱਲਦੇ ਰਹਿਣਾ, ਕੋਈ ਗੱਲ ਨਹੀਂ। ਜਿੰਨੇ ਦਾ ਸਪੀਡ ਲਿਮਿਟ ਆ ਬਾਈ, ਉਦੋਂ 5 ਤੇ ਘੱਟ ਹੀ ਰੱਖੋ, ਕਿਉਂਕਿ ਤੁਸੀਂ ਰਾਈਟ ਲੇਨ 'ਚੋਂ, ਤਾਂ ਕਰਕੇ ਜੇ ਕਿਸੇ ਨੇ ਅੱਗੇ ਕੱਢਣਾ ਹੋਇਆ ਲੈਫਟ ਲੇਨ 'ਚੋਂ ਅੱਗੇ ਆਪੇ ਚਲਾ ਜਾਊਗਾ, ਬਟ ਤੁਹਾਨੂੰ ਕਿਸੇ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਬਿਲਕੁਲ ਵੀ ਹੌਲੀ ਵੀ ਨਹੀਂ ਜਾਣਾ ਬਈ, ਐਡਾ ਵੀ ਨਹੀਂ ਕੋਈ ਚੱਕਰ ਹੁੰਦਾ ਜੀ। ਉਸ ਤੋਂ ਬਾਅਦ ਬਈ ਇੱਕ ਮੈਂ ਮੈਂਸ਼ਨ ਕਰ ਦੇਣਾ ਚਾਹੁੰਦਾ ਕਿ ਆਪਾਂ ਸਨੋ ਟਾਇਰ ਬਿਲਕੁਲ ਪਵਾ ਕੇ ਰੱਖਣੇ ਚਾਹੀਦੇ ਆ ਬਾਈ। ਜੇ ਆਪਾਂ ਨਵੇਂ ਡਰਾਈਵਰਾਂ ਦਾ ਸਨੋ ਟਾਇਰ ਤੋਂ ਬਿਨਾ ਕਦੇ ਵੀ ਇਦਾਂ ਦੀ ਰੋਡ ਤੇ ਨਹੀਂ ਆਉਣਾ, ਸਨੋ ਟਾਇਰ ਪਵਾ ਕੇ ਰੱਖੋ ਬਾਈ, ਸੇਫ ਚੱਲੋ ਆਪਣਾ ਹਨਾ। ਤੇ ਬਾਈ ਹੁਣ ਆਪਾਂ ਸਟਰੀਟਸ 'ਚ ਆ ਗਏ ਆ, ਜਿੱਦਾਂ ਕਿ ਇਹ ਗਲੀ ਆਪਾਂ ਜਾ ਰਹੇ ਹਾਂ ਨਾ, ਇਧਰੋਂ ਟ੍ਰੈਫਿਕ ਆਉਂਦੀ ਆ ਬਾਈ, ਇਧਰੋਂ ਆਪਾਂ ਜਾਂਦੇ ਆ, ਇੱਧਰ ਵੀ ਗੱਡੀਆਂ ਖੜੀਆਂ ਬਾਈ, ਇੱਧਰ ਵੀ ਗੱਡੀਆਂ ਖੜੀਆਂ ਬਾਈ। ਇੱਥੇ ਆਲਵੇਜ਼ ਹੌਲੀ ਰੱਖਣੀ ਹੈ, ਜਿੰਨੀ ਵੀ ਹੌਲੀ ਹੋ ਸਕਦੀ ਹੈ। 50 ਦਾ ਜ਼ੋਨ ਆ ਬਾਈ, ਪਰ ਦੇਖੋ ਮੈਂ 30 ਤੇ ਜਾ ਰਿਹਾ ਹਨਾ ਜੀ, 30 ਤੇ ਨਹੀਂ ਬਾਈ, ਉਸ ਤੋਂ ਵੀ ਹੌਲੀ ਜਾਓ। ਇਹ ਸਿੰਗਲ ਲੇਨ ਆ ਬਾਈ, ਆਪਾਂ ਮਤਲਬ ਕਾਈਂਡ ਆਫ ਸਿੰਗਲ ਲੇਨ ਆ। ਜੇ ਆਪਣੇ ਪਿੱਛੇ ਬਾਈ ਕੋਈ ਬਾਹਲੀ ਕਾਹਲੀ ਕਰੀ ਜਾਂਦਾ ਹਨਾ, ਆਪਣੇ ਪਿੱਛੇ ਬਾਹਲੀ ਕਾਹਲੀ ਚ ਆਈ ਜਾਂਦਾ ਬਾਈ, ਸਾਈਡ ਤੇ ਪੁੱਲ ਕਰੋ ਐਦਾਂ ਬਾਈ, ਰੋਕ ਲਓ ਗੱਡੀ ਬਾਈ। ਜਦੋਂ ਵੀ ਟੱਪ ਜੂਗਾ ਇੰਡੀਕੇਟਰ ਲਾਓ ਤੇ ਆਦਾ ਦੁਬਾਰੇ ਚੱਲੋ ਬਾਈ। ਬਾਈ ਜੇ ਤੁਹਾਡੇ ਪਿੱਛੇ ਕੋਈ ਕਾਹਲੀ ਕਰੀ ਜਾਂਦਾ ਜਾਂ ਅੱਗੇ ਕੋਈ ਬਾਈ, ਕਿਸੇ ਨੂੰ ਦੇਖ ਕੇ ਕਾਹਲੀ ਨਹੀਂ ਕਰਨੀ ਯਾਰ, ਕੁਝ ਵੀ ਹੋ ਜੇ ਆਪਾਂ ਆਪਣੇ ਹਿਸਾਬ ਨਾਲ ਚੱਲਣਾ। ਮੈਂ ਪਹਿਲਾਂ ਵੀ ਕਿਹਾ, ਜੇ ਕੁਝ ਵੀ ਹੁੰਦਾ ਬਾਈ, ਕੋਈ ਆਪਣੀ ਇੰਸ਼ੋਰੈਂਸ ਨਹੀਂ ਭਰਨ ਲੱਗਿਆ ਹਨਾ, ਕੋਈ ਆਪਣੀ ਟਿਕਟ ਨਹੀਂ ਭਰਨ ਲੱਗਿਆ, ਕੋਈ ਆਪਣੇ ਡੀਮੈਰਿਟ ਨਹੀਂ ਕਟਵਾਉਣ ਲੱਗਿਆ ਬਾਈ। ਸਾਰਾ ਇਫੈਕਟ ਬਾਈ ਤੁਹਾਡੇ ਲਾਇਸੈਂਸ ਤੇ ਪੈਣਾ। ਕਿਸੇ ਦੀ ਕਾਹਲੀ ਨਾਲ ਆਪ ਨਹੀਂ ਕਾਹਲੀ ਕਰਨੀ ਬਾਈ, ਉਹਨੇ ਟੱਪਣਾ ਟੱਪ ਜਾਣ ਦੇ। ਤੁਸੀਂ ਨਵੇਂ ਡਰਾਈਵਰ ਹੋ, ਅਗਲੇ ਨੂੰ ਕੀ ਪਤਾ ਕੀ ਸੋਚ ਰਿਹਾ ਹੋ ਬਈ, ਮੈਂ ਕਿੰਨੇ ਮੈਨੂੰ 50 ਸਾਲ ਹੋ ਗਏ ਹਨਾ, ਕਿੰਨਾ ਵੀ ਟਾਈਮ ਹੋ ਗਿਆ ਹਨਾ। ਆਪਾਂ ਕਿਸੇ ਦੀ ਕਾਹਲੀ ਨਾਲ ਕਾਹਲੀ ਨਹੀਂ ਕਰਨੀ ਬਾਈ। ਸਕੂਲ ਜ਼ੋਨ ਆ, ਸਕੂਲ ਜ਼ੋਨ 'ਚ 30 ਤੇ ਰੱਖਣਾ ਨਾ ਐਦਾਂ ਬਾਈ। ਸਨੋ ਦੀਆਂ ਢੇਰੀਆਂ ਇਹ ਹੁਣ ਤਾਂ ਬਈ ਹਜੇ ਦਸੰਬਰ ਚੱਲ ਰਿਹਾ ਬਾਈ, ਫਰਵਰੀ ਦੇ ਵਿੱਚ ਇਹ ਸਨੋ ਆ ਜਿਹੜੀ, ਇਹਨੇ ਬਈ ਉੱਪਰ ਗੱਡੀਆਂ ਚੱਲ ਚੱਲ ਕੇ ਇੰਨਾ ਕੁ ਪੱਕ ਜਾਣਾ ਬਈ, ਆਈਸ ਬਣ ਜਾਣਾ। ਜੇ ਤੁਸੀਂ ਗੱਡੀ ਮਾੜੀ ਜਿਹੀ ਵੀ ਇੱਧਰ ਉੱਧਰ ਕਰਦੇ ਹੋ ਤਾਂ ਬਈ ਤੁਹਾਡੀ ਗੱਡੀ ਜੇ ਆਈਸ ਨਾਲ ਹਿੱਟ ਹੋ ਗਈ ਬਈ, ਉਹਦੇ ਬੰਪਰ ਨੇ ਟੁੱਟ ਜਾਣਾ ਬਈ। ਬੰਪਰ ਲੱਗ ਗਿਆ ਜੇ ਬਈ, ਕੁਝ ਵੀ ਲੱਗਦਾ ਤਾਂ ਉਹਨੇ ਬਈ ਟੁੱਟ ਜਾਣਾ, ਕਿਉਂਕਿ ਉਹ ਇੰਨੀ ਜ਼ਿਆਦਾ ਹਾਰਡ ਹੋ ਜਾਂਦੀ ਹੈ ਨਾ ਉਦੋਂ। ਇਸ ਕਰਕੇ ਬਈ ਉਦੋਂ ਵੀ ਸਲੋ, ਹੁਣ ਵੀ ਸਲੋ ਬਾਈ। ਬਲੈਕ ਆਈਸ ਬਾਰੇ ਦੱਸ ਦਈਏ ਬਈ। ਬਲੈਕ ਆਈਸ ਹੁੰਦੀ ਹੈ ਬਾਈ ਜਦੋਂ ਇੱਕ ਵਾਰੀ ਸਨੋ ਪੈ ਕੇ ਮੈਲਟ ਹੋ ਜਾਂਦੀ ਹੈ ਤੇ ਦੁਬਾਰਾ ਟੈਂਪਰੇਚਰ ਡਿਕਰੀਜ਼ ਹੋ ਜਾਂਦਾ ਹਨਾ, ਉਹ ਬਲੈਕ ਆਈਸ ਬਣ ਜਾਂਦੀ ਹੈ ਤੇ ਉਹ ਦਿਖਦੀ ਨਹੀਂ ਹੈਗੀ ਵੀ ਇੱਥੇ ਆਈਸ ਆ। ਉਹ ਚਮਕਦਾਰ ਤਾਂ ਹੁੰਦੀ ਆ ਰਾਤ ਨੂੰ, ਜੇ ਆਪਾਂ ਲਾਈਟ ਲੂਟ ਪੈਂਦੀ ਆ ਰਾਤ ਨੂੰ ਲਾਈਟਾਂ ਨਾਲ ਦਿਖ ਜਾਂਦੀ, ਉਦਾਂ ਬਾਈ ਦਿਖਦੀ ਨਹੀਂ। ਉਦਾਂ ਤੇ ਗੱਡੀ ਵੀ ਤਿਲਕਦੀ ਆ ਬਾਈ ਤੇ ਬੰਦਾ ਵੀ ਉਹਦੇ ਤੇ ਤਿਲਕਦਾ ਬਾਈ। ਮੈਂ ਵੀ ਦੋ ਤਿੰਨ ਵਾਰ ਡਿੱਗਿਆ ਹੋਇਆ ਬਾਈ।
ਸਿੱਧੀ ਜਿਹੀ ਗੱਲ ਆ, ਆਪਾਂ ਜਦੋਂ ਬੱਸ ਤੇ ਜਾਂਦੇ ਹੁੰਦੇ ਸੀ ਜਾਂ ਉੱਦਾਂ ਵੀ ਹਨਾ ਜਾਈਏ ਬਾਹਰ ਕੰਮ ਤੇ ਕਈ ਵਾਰੀ ਬਾਈ, ਉਹਦੇ ਬਲੈਕ ਆਈਸ ਤੇ ਮੈਂ ਡਿੱਗਿਆ ਹੋਇਆ ਬਾਈ, ਸੱਟ ਵੀ ਬਹੁਤ ਭੈੜੀ ਲੱਗਦੀ ਆ। ਇਸ ਕਰਕੇ ਬਾਈ ਬਲੈਕ ਆਈਸ ਤੋਂ ਵੀ ਆਪਾਂ ਨੂੰ ਬਚਣਾ ਚਾਹੀਦਾ ਹਨਾ। ਬਲੈਕ ਆਈਸ ਕਿੱਥੇ ਹੁੰਦੀ ਆ ਬਾਈ? ਰੋਡ ਦੇ ਕਿਨਾਰੇ ਤੇ ਹੁੰਦੀ ਆ। ਜਦੋਂ ਪੂਰੀ ਫੁੱਲ ਬਾਈ ਠੰਡ ਹੁੰਦੀ ਆ ਨਾ ਜਨਵਰੀ 'ਚ, ਜਨਵਰੀ ਦੇ ਵਿੱਚ ਬਾਈ ਜਦੋਂ ਹਾਈਵੇ ਤੇ ਜਾਂਦੇ ਆ ਤਾਂ ਸਾਈਡਾਂ ਤੇ ਜਿਹੜੀ ਸਪੇਸ ਹੁੰਦੀ ਆ 3-4 ਫੁੱਟ ਬਾਈ, ਉੱਥੇ ਬਲੈਕ ਆਈਸ ਬਣੀ ਬਣੀ ਹੁੰਦੀ ਆ, ਕਿਉਂਕਿ ਉੱਥੇ ਇੰਨਾ ਜ਼ਿਆਦਾ ਸਾਫ਼ ਨਹੀਂ ਹੁੰਦਾ ਹਨਾ। ਹੁਣ ਆਪਾਂ ਲਾਈਟਾਂ ਤੇ ਖੜਾਂਗੇ ਬਾਈ। ਹੁਣ ਮੈਂ ਤੁਹਾਨੂੰ ਬਾਈ ਹਾਈਵੇ ਤੇ ਜਾ ਕੇ ਦੱਸਾਂਗਾ ਕਿ ਹਾਈਵੇ ਤੇ ਆਪਾਂ ਕਿੱਦਾਂ ਚਲਾਉਣੀ ਹੈ ਗੱਡੀ। ਹਾਈਵੇ ਤੇ ਵੈਸੇ ਐਡਾ ਕੋਈ ਚੱਕਰ ਨਹੀਂ ਹੁੰਦਾ। ਹਾਈਵੇ ਤੇ ਕੀ ਗੱਲ ਆ ਬਾਈ, ਹਾਈਵੇ ਤੇ ਸਪੀਡ ਹੁੰਦੀ ਆ ਜ਼ਿਆਦਾ ਤੇ ਹਾਈਵੇ ਤੇ ਆਪਾਂ ਉਸ ਹਿਸਾਬ ਨਾਲ ਹੀ ਗੱਡੀ ਨੂੰ ਆਪਣੀ ਨੂੰ ਰੱਖਣਾ ਕਿ ਜਿੱਦਾਂ ਜੇ 100 ਦਾ ਜ਼ੋਨ ਆ ਤਾਂ ਬਾਈ 20 ਕੁ ਮੀਟਰ ਦਾ ਡਿਸਟੈਂਸ ਆਪਣੀ ਗੱਡੀ ਦੇ ਵਿਚਾਲੇ ਤੇ ਅਗਲੀ ਗੱਡੀ ਦੇ ਵਿਚਾਲੇ ਹੋਣਾ ਚਾਹੀਦਾ, ਸੋ that ਜੇ ਉਹ ਗੱਡੀ ਵਾਲਾ ਹੌਲੀ ਕਰਦਾ ਜਾਂ ਰੋਕਦਾ ਤਾਂ ਬਾਈ ਆਪਾਂ ਬ੍ਰੇਕਸ ਉਨੇ ਕੁ ਡਿਸਟੈਂਸ ਲਗਾ ਸਕੀਏ ਹਨਾ। ਵੀ ਆਪਣੇ ਲਈ ਐਮਰਜੈਂਸੀ ਬ੍ਰੇਕ ਲਾਉਣ ਲਈ ਆਪਣੇ ਕੋਲੇ ਬਸ ਆਪਣਾ ਇਨਫ ਡਿਸਟੈਂਸ ਹੋਣਾ ਚਾਹੀਦਾ ਬਾਈ। ਦੂਜੀ ਗੱਲ ਬਾਈ ਮਰਜਿੰਗ ਵਗੈਰਾ ਦੀ, ਉਹ ਚਲੋ ਬਾਈ ਆਪਾਂ ਹਾਈਵੇ ਤੇ ਜਾ ਕੇ ਕਰਦੇ ਆਂ ਗੱਲ। ਇੰਡੀਕੇਟਰ ਲੱਗਿਆ ਹੋਇਆ ਬਾਈ, ਸਾਈਡ ਤੇ ਆਪਣੀ ਗੱਡੀ ਆ ਰਹੀ ਆ, ਬਟ ਉਹਨੇ ਰੋਕ ਲੈਣਾ। ਜੇ ਆਪਾਂ ਦੇਖੋ ਤੁਸੀਂ ਚ ਆਪਣਾ ਬਲਾਈਂਡ ਸਪੌਟ 'ਚ, ਉਹਨੇ ਹੌਲੀ ਕਰ ਲਈ ਸੀ ਆਪਣੇ ਲਈ, ਆਪਾਂ ਮਰਜ ਕਰ ਲਈ ਆ। ਹਾਈਵੇ ਬਾਈ ਬਿਲਕੁਲ ਸਾਫ਼ ਆ, ਮੋਸਟ ਆਫ the Times 80-90% highway ਸਾਫ਼ ਹੀ ਮਿਲੂਗਾ ਤੁਹਾਨੂੰ, ਕਿਉਂਕਿ ਇਹਨਾਂ ਨੇ ਆਲਰੇਡੀ ਸਾਫ਼ ਕਰ ਦਿੰਦੇ ਆ ਸਨੋ ਪੈਂਦੀ ਜੀ, ਕਿਉਂਕਿ ਸਪੀਡ ਲਿਮਿਟ ਜਿਹੜੀ ਆ 90 ਦੀ ਆ, ਲਗਭਗ ਸਾਰੇ 90 ਤੋਂ 100 ਦੇ ਵਿੱਚ ਹੀ ਜਾਂਦੇ ਆ। ਤਾਂ ਕਰਕੇ ਮਤਲਬ ਬ੍ਰੇਕਾਂ ਲਗਾਉਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਬਾਈ ਜੇ ਹਾਈਵੇ ਸਾਫ਼ ਨਾ ਹੋਵੇ ਜਾਂ ਸਲਿੱਪਰੀ ਹੋਵੇ। ਬਹੁਤ ਘੱਟ ਚਾਂਸ ਆ ਵੀ ਸਲਿੱਪਰੀ ਹੋਵੇ। ਉੱਦਾਂ ਇਹ ਸਾਲਟ ਵਗੈਰਾ ਇੱਥੇ ਸਿੱਟਦੇ ਹੀ ਰਹਿੰਦੇ ਆ। ਸਾਡੇ ਸਸਕੈਚਵਨ 'ਚ ਬਾਈ ਗਲੀਆਂ 'ਚ ਨਹੀਂ ਸਾਲਟ ਸਿੱਟਦੇ, ਇੱਥੇ ਆਪਣਾ ਪਤਾ ਨਹੀਂ ਕੀ ਹੁੰਦਾ, ਉਹ ਗ੍ਰੈਵਲ ਜਾਂ ਬਜਰੀ ਜੀ ਰੇਤਾ ਜਿਹਾ ਹੁੰਦਾ ਬਾਈ, ਗਾਰਾ ਜਿਹਾ ਬਣ ਜਾਂਦਾ, ਉਹ ਸਿੱਟਦੇ ਆ। ਬਟ ਬਾਈ ਹਾਈਵੇ ਤੇ ਸਾਲਟ ਵਗੈਰਾ ਸਿੱਟ ਕੇ ਜਾਂ ਉੱਦਾਂ ਸਾਫ਼ ਹੀ ਰੱਖਦੇ ਆ ਹਾਈਵੇ ਨੂੰ, ਦੇਖੋ ਬਾਈ ਸਾਫ਼ ਆ। ਜੇ ਬਾਈ ਸਲਿੱਪਰੀ ਹੋਵੇ, ਉਹਦੀ ਆਪਾਂ ਗੱਲ ਕਰਦੇ ਆ। ਜੇ ਸਲਿੱਪਰੀ ਹੋਵੇ ਬਾਈ ਇਨਫ ਡਿਸਟੈਂਸ ਹੋਣਾ ਚਾਹੀਦਾ, ਜਿੱਦਾਂ ਮੇਰੇ ਅੱਗੇ ਗੱਡੀ ਆ, ਇਹ ਉੱਦਾਂ ਵੀ ਹੋਣਾ ਚਾਹੀਦਾ ਬਾਈ, ਸਲਿੱਪਰੀ ਹੋਵੇ ਨਾ ਹੋਵੇ, ਉਹਨੇ ਕਦੋਂ ਵੀ ਬ੍ਰੇਕਾਂ ਮਾਰ ਦੇਣੀਆਂ ਜੇ ਉਹਦੇ ਅਗਲੀ ਗੱਡੀ ਨੇ ਬ੍ਰੇਕਾਂ ਮਾਰੀਆਂ। ਕੋਈ ਔਖੀ ਨਹੀਂ ਬਾਈ ਹਾਈਵੇ ਤੇ ਚਲਾਉਣੀ ਗੱਡੀ, ਬਟ ਜੇ ਸਨੋ ਪੈ ਰਹੀ ਆ, ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਆ ਬਾਈ, ਰਾਈਟ ਲੇਨ 'ਚ ਰੱਖੋ, ਲੈਫਟ ਲੇਨ 'ਚ ਕਦੇ ਵੀ ਗੱਡੀ ਨਹੀਂ ਰੱਖਣੀ ਬਾਈ। ਇਹ ਸਿਰਫ ਅੱਗੇ ਜਾਣ ਲਈ ਆ, ਜਿਹੜੇ ਮੇਰੇ ਪਿੱਛੇ ਕਾਹਲੀ ਜ਼ਿਆਦਾ ਕਰ ਰਹੇ ਆ ਉਹਨਾਂ ਲਈ ਆ ਬਾਈ, ਇਹ ਲੇਨ ਅੱਗੇ ਲੰਘਣ ਲਈ ਆ ਸਿਰਫ। ਇੱਦਾਂ ਬਾਈ ਹੌਲੀ ਹੌਲੀ ਜਾਂਦੇ ਰਹਿਣਾ, ਜਿੱਥੇ ਵੀ ਆਪਾਂ ਐਗਜ਼ਿਟ ਲੈਣਾ ਪਿੱਛੇ ਹੀ ਹੌਲੀ ਕਰ ਲੈਣੀ ਆ ਆਪਾਂ ਗੱਡੀ। ਹੁਣ ਬਾਈ ਮੇਰੇ ਪਿੱਛੇ ਆ ਰਹੀ ਹੈ ਗੱਡੀ, ਮੈਂ ਦੇਖ ਰਿਹਾ ਮਿਰਰ 'ਚ, ਮੈਂ ਭਾਵੇਂ 90 ਤੇ ਹੁਣ ਹੋ ਗਿਆ, ਪਰ ਜੇ ਉਹਨੇ ਅੱਗੇ ਲੰਘਣਾ ਹੋਊਗਾ ਉਹ ਲੈਫਟ ਸਾਈਡ ਦੀ ਲੰਘ ਜੂ ਬਾਈ, ਆਪਾਂ ਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। 90 ਦੇ ਜ਼ੋਨ 'ਚ ਬਾਈ ਬਹੁਤ ਗਲਤ ਗੱਲ ਆ ਜੇ ਆਪਾਂ 50 ਤੇ ਜਾਈ ਜਾਂਦੇ ਆ। ਆਪਾਂ ਜੇ ਬਾਹਰ ਸਾਰੀਆਂ ਗੱਡੀਆਂ 50 ਤੇ ਜਾ ਰਹੀਆਂ ਬਾਈ, ਬਹੁਤ ਜ਼ਿਆਦਾ ਵਿਜ਼ੀਬਿਲਟੀ ਘੱਟ ਆ ਨਾ, ਫਿਰ ਚਲੋ ਜਾਈ ਜਾਓ, ਪਰ ਜੇ ਆਪਾਂ ਇਕੱਲੇ 50 ਤੇ ਜਾ ਰਹੇ ਹਾਂ ਬਾਈ, ਸਾਰੇ ਗਾਲਾਂ ਕੱਢਦੇ ਆਉਣਗੇ ਪਿੱਛੋਂ, ਸਿੱਧੀ ਜਿਹੀ ਗੱਲ ਆ ਗਈ। ਐਵੇਂ ਗਾਲਾਂ ਗੂਲਾਂ ਲੈਣ ਨਾਲੋਂ ਤਾਂ ਆਪਦਾ ਸਪੀਡ ਲਿਮਿਟ ਚੱਲੋ। ਜੇ ਹਾਈਵੇ ਤੋਂ ਨਹੀਂ ਜਾ ਸਕਦੇ ਬਾਈ, ਨਹੀਂ ਕੰਫਰਟੇਬਲ ਫੀਲ ਕਰਦੇ ਬਾਈ, ਗਲੀਆਂ 'ਚੋਂ ਵਗ ਜਾਓ।
ਤੇ ਹਾਂਜੀ ਬਾਈ, ਇਹ ਸੀ ਆਪਣੀ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿ ਆਪਾਂ ਕਿੱਦਾਂ ਗੱਡੀ ਡਰਾਈਵ ਕਰੀਏ। ਮੈਂ ਤੁਹਾਨੂੰ ਨਾਰਮਲ ਰੋਡ ਤੇ ਵੀ ਦੱਸਿਆ ਹਨਾ ਆਪਾਂ ਕਿੱਦਾਂ ਕਰੀਏ ਬਾਈ, ਜਿਹਦੇ 'ਚ ਦੋ ਤਿੰਨ ਲੇਨਾਂ ਹੁੰਦੀਆਂ। ਉਸ ਤੋਂ ਬਾਅਦ ਬਾਈ ਸਟਰੀਟ ਤੇ ਜਿਹਤੇ ਸਿੰਗਲ ਲੇਨ ਹੁੰਦੀ ਆ, ਤੇ ਉਸ ਤੋਂ ਬਾਅਦ ਬਾਈ ਹਾਈਵੇ ਤੇ।
ਬਾਈ ਸਟਰੀਟ ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਕਿਸੇ ਦੀ ਕਾਹਲੀ ਨਾਲ ਆਪਾਂ ਨੇ ਕਾਹਲੀ ਨਹੀਂ ਕਰਨੀ, ਆਪਾਂ ਨੇ ਸਾਈਡ ਤੇ ਗੱਡੀ ਲਾ ਰੋਕ ਲੈਣੀ ਆ ਬਾਈ, ਦੇਖ ਕੇ ਕੋਈ ਵੀ ਵਿਹਲੀ ਸਪੌਟ ਆ ਨਾ, ਪਾਰਕਿੰਗ ਸਪੌਟ ਜਾਂ ਜਿੱਦਾਂ ਮੈਂ ਦਿਖਾਇਆ ਸੀ ਤੁਹਾਨੂੰ। ਜਦੋਂ ਅਗਲਾ ਟੱਪ ਗਿਆ ਬਾਈ, ਜਿਹੜਾ ਜ਼ਿਆਦਾ ਕਾਹਲਾ ਗਾ ਉਸ ਦੇ ਪਿੱਛੇ ਚੱਲ ਜਾਓ ਬਾਈ। 50 ਦਾ ਜ਼ੋਨ ਆ ਬਾਈ ਸਟਰੀਟ 'ਚ, 40 ਤੇ ਤੋਰੋ ਬਾਈ। ਜੇ ਇੰਨਾ ਕਿ ਤੁਸੀਂ ਅਨਕੰਫਰਟੇਬਲ ਫੀਲ ਕਰ ਰਹੇ ਹੋ ਕਿ 40 ਤੇ ਵੀ ਸਲਿੱਪ ਕਰ ਰਹੀ ਹੈ ਗੱਡੀ, ਕੰਟਰੋਲ 'ਚ ਨਹੀਂ ਬਾਈ, 30 ਤੇ ਜਾਓ ਬਾਈ। 30 ਤੇ ਵੀ ਨਹੀਂ ਕੰਟਰੋਲ 'ਚ ਹੈਗੀ ਤਾਂ 20 ਤੇ ਜਾਓ ਬਾਈ। ਬਾਈ ਜੇ ਤੁਹਾਨੂੰ ਐਂ ਲੱਗ ਰਿਹਾ ਕਿ 20 ਤੇ ਵੀ ਨਹੀਂ ਸਹੀ ਤਾਂ ਚਲਾਈ ਨਹੀਂ ਸਕਦਾ ਬਾਈ, ਘਰੇ ਰਹੋ, ਊਬਰ ਕਰਾਓ, ਬੱਸ ਤੇ ਜਾਓ। ਬਟ ਸਾਰਿਆਂ ਤੋਂ ਚੰਗੀ ਗੱਲ ਆ ਬਾਈ, ਜੇ ਤੁਸੀਂ ਅਨਕੰਫਰਟੇਬਲ ਫੀਲ ਕਰ ਰਹੇ ਹੋ ਬਾਈ ਡਰਾਈਵ ਕਰਨ ਚ ਨਾ ਬਾਈ, ਬੱਸ ਤੇ ਜਾਓ ਜਾਂ ਊਬਰ ਕਰਾ ਲਓ ਬਾਈ, ਕੁਝ ਵੀ ਕਰ ਲਓ, ਪਰ ਕਦੇ ਬਾਈ ਡਰਾਈਵ ਨਾ ਕਰੋ ਜੇ ਤੁਸੀਂ ਸਹੀ ਫੀਲ ਨਹੀਂ ਕਰ ਰਹੇ, ਤੁਸੀਂ ਕਹਿ ਰਹੇ ਹੋ ਤਿਲਕ ਰਿਹਾ ਹਨਾ ਜਾਂ ਕੁਝ ਵੀ ਆ, ਕਿਉਂਕਿ ਅੱਗੇ ਜਾ ਕੇ ਬਾਈ ਕੁਝ ਵੀ ਹੋਊਗਾ, ਕਿਸੇ ਨੂੰ ਹਿੱਟ ਕਰੋਗੇ ਜਾਂ ਕੁਝ ਵੀ ਬਾਈ, ਤਾਂ ਬਾਈ ਉਹ ਓਬਵੀਅਸਲੀ ਇਸ਼ੂਜ਼ ਹੀ ਇਸ਼ੂਜ਼ ਨੇ ਹਨਾ। ਇਸ ਕਰਕੇ ਬਾਈ ਕਦੇ ਵੀ ਅਨਕੰਫਰਟੇਬਲ ਹੋਵੋਗੇ ਤਾਂ ਗੱਡੀ ਨਾ ਡਰਾਈਵ ਕਰਿਓ। ਉਸ ਤੋਂ ਬਾਅਦ ਬਾਈ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਵਿੰਟਰਸ ਦੇ ਵਿੱਚ ਸਲਿੱਪਰੀ ਆਲਵੇਜ਼ ਹੁੰਦੀ ਹੀ ਹੁੰਦੀ ਆ। ਇਹ ਕਦੇ ਨਾ ਸੋਚਿਓ ਕਿ ਅੱਜ ਤਾਂ ਮਤਲਬ ਦਿਨ ਵਧੀਆ ਤੇ ਕੀ ਪਤਾ ਸ਼ਾਮ ਨੂੰ ਬਈ ਸਨੋ ਪੈ ਰਹੀ ਹੋਵੇ ਹਨਾ, ਜਾਂ ਕੁਝ ਵੀ ਬਈ, ਮੌਸਮ ਕਦੋਂ ਚੇਂਜ ਹੋ ਜੇ, ਕੁਝ ਤੁਹਾਨੂੰ ਕੁਝ ਨਹੀਂ ਪਤਾ ਬਾਈ। ਇਸ ਕਰਕੇ ਬਈ ਥੋੜ੍ਹੀਆਂ ਜਿਹੀਆਂ ਚੀਜ਼ਾਂ ਨੇਗੀਆਂ, ਜਿੱਦਾਂ ਬਾਈ ਮੈਂ ਰੱਖਦਾ ਬਾਈ, ਮੈਂ ਗੱਡੀ ਦੇ ਵਿੱਚ ਇੱਕ ਐਕਸਟਰਾ ਗੈਲਨ ਬਾਈ ਵਾਸ਼ਰ ਫਲੂਇਡ ਦਾ ਜ਼ਰੂਰ ਰੱਖਿਆ ਹੋਇਆ ਬਾਈ। ਉਹ ਤੁਸੀਂ ਰੱਖ ਸਕਦੇ ਹੋ ਬਾਈ, 3-4 ਡਾਲਰ ਦਾ ਆ ਜਾਂਦਾ, ਕੋਈ ਵੱਡੀ ਗੱਲ ਨਹੀਂ ਬਾਈ। ਤੁਹਾਡੇ ਕੋਲੇ ਕੈਸ਼ ਵਾਲੀ ਗੱਡੀ ਆ ਤਾਂ ਬਾਈ ਜੰਪਰ ਕੇਬਲਸ ਬਾਈ, ਜਿਹੜੀਆਂ ਕਿ ਬੂਸਟਰ ਹੁੰਦੀਆਂ ਨੇ, ਮਤਲਬ ਸਟਾਰਟ ਕਰ ਸਕਦੇ ਹਾਂ ਆਪਾਂ ਕਿਸੇ ਹੋਰ ਦੀ ਗੱਡੀ ਤੋਂ ਜੇ ਆਪਣੀ ਗੱਡੀ ਸਟਾਰਟ ਨਾ ਹੋਵੇ ਠੰਡ ਦੇ ਵਿੱਚ ਬਾਈ, ਜ਼ਰੂਰ ਰੱਖੋ ਕੋਲੇ ਬਾਈ। 50 ਡਾਲਰਾਂ ਦੀਆਂ ਮਿਲ ਜਾਂਦੀਆਂ, ਕੋਈ ਬਾਹਲੀ ਵੱਡੀ ਗੱਲ ਨਹੀਂ, ਨਾਰਮਲ ਜੀਆਂ ਹਨਾ। ਆਰਡਰ ਕਰ ਸਕਦੇ ਹੋ ਬਾਈ, ਆਨਲਾਈਨ ਵੀ ਕਰ ਲਓ, ਭਾਵੇਂ ਇਨ ਸਟੋਰ ਲਿਆਓ। ਉਸ ਤੋਂ ਬਾਅਦ ਬਾਈ ਇੱਕ ਸ਼ਵਲ ਬਾਈ, ਛੋਟਾ ਹੋਵੇ ਭਾਵੇਂ। ਤੇ ਉਸ ਤੋਂ ਬਾਅਦ ਬਾਈ ਸਨੋ ਬਰੱਸ਼, ਜਿੱਦਾਂ ਮੈਂ ਦੱਸਿਆ ਤੁਹਾਨੂੰ ਕਿ ਆਪਾਂ ਸਨੋ ਆਲਵੇਜ਼ ਕਲੀਅਰ ਕਰਕੇ ਹੀ ਤੁਰਨਾ ਬਾਈ, ਜਦੋਂ ਵੀ ਤੋਰਨੀ ਹੈ ਗੱਡੀ ਸਵੇਰੇ ਜਾਂ ਸ਼ਾਮ ਨੂੰ ਜੇ ਦਿਨੇ ਸਨੋ ਪੈ ਗਈ ਹੈ ਨਾ। ਇਹ ਬਾਈ ਚਾਰ ਪੰਜ ਚੀਜ਼ਾਂ। ਜੇ ਬਾਈ ਤੁਸੀਂ ਆਊਟ ਆਫ ਸਿਟੀ ਟਰੈਵਲ ਕਰਦੇ ਹੋ ਹਨਾ, ਮਤਲਬ ਆਪਣੀ ਗੱਡੀ ਤੇ ਆਊਟ ਆਫ ਸਿਟੀ ਜਾਂਦੇ ਹੋ ਥੋੜਾ ਮੋਟਾ, ਤਾਂ ਬਾਈ ਥੋੜੀ ਬਹੁਤ ਚੀਜ਼ ਬਾਈ ਜਿੱਦਾਂ ਡਰਾਈ ਫਰੂਟਸ ਵਗੈਰਾ ਖਾਣ ਲਈ ਵੀ ਰੱਖਿਆ ਕਰੋ, ਕਿ ਕੁਝ ਨਹੀਂ ਪਤਾ ਬਾਈ ਕਦੋਂ ਕਦੋਂ ਆਪਣੀ ਗੱਡੀ ਬ੍ਰੇਕ ਡਾਊਨ ਹੋ ਜੇ ਜਾਂ ਕਦੋਂ ਬਾਈ ਥੋੜਾ ਮੋਟਾ ਫਿਸਲ ਕੇ ਇੱਧਰ ਡਿੱਚ 'ਚ ਚਲੀ ਜਾਵੇ। ਕਿਉਂਕਿ ਬਾਈ ਮੇਰੇ ਨਾਲ ਹੋਇਆ, ਅਸੀਂ ਜਾ ਰਹੇ ਸੀ ਬਾਈ ਸੈਸਕਾਟੂਨ ਟੂ ਰਜਾਈਨਾ ਬਾਈ, ਸਾਡੀ ਜਿਹੜੀ ਆਪਣਾ ਅਸੀਂ ਵੈਨ ਸੀ ਬਾਈ ਸਾਡੇ ਕੋਲ ਵਰਕ ਵਾਲੀ, ਉਹ ਬਾਈ ਮਤਲਬ ਤਿਲਕ ਕੇ ਬਾਈ ਡਿੱਚ 'ਚ ਜਾ ਡਿੱਗੀ ਬਾਈ। ਅਸੀਂ ਉਸ ਦਿਨ ਬਾਈ ਬਹੁਤ ਜ਼ਿਆਦਾ ਸਨੋ ਪੈ ਰਹੀ ਸੀ, ਬਹੁਤ ਜ਼ਿਆਦਾ, ਮਤਲਬ ਟੋ ਟਰੱਕ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਸੀ। ਤੇ ਬਾਈ ਸੈਸਕਾਟੂਨ ਟੂ ਰਜਾਈਨਾ ਬਾਈ ਇੱਕ ਦੋ ਹੀ ਮਤਲਬ ਟੋ ਕੰਪਨੀਜ਼ ਨੇ ਜਿਹੜੀਆਂ ਹੈਗੀਆਂ ਨੇ ਬਾਈ। ਅਸੀਂ ਉਹਨਾਂ ਨੂੰ ਕਾਲ ਕੀਤਾ, ਉਹ ਕਹਿੰਦੇ ਕਿ 3 ਤੋਂ 4 ਘੰਟਿਆਂ ਦਾ ਵੇਟਿੰਗ ਟਾਈਮ ਆ, ਉਸ ਤੋਂ ਬਾਅਦ ਅਸੀਂ ਆ ਸਕਦੇ ਹਾਂ ਬਾਈ। ਅਸੀਂ 11 ਵਜੇ ਉੱਥੇ ਮਤਲਬ ਫਸੇ ਸੀਗੇ, ਸਾਡੀ ਫਿਸਲੀ ਸੀਗੀ ਆਪਣਾ ਵੈਨ ਜਿਹੜੀ ਡਿੱਚ 'ਚ ਗਈ ਸੀ। ਤੇ ਉਸ ਤੋਂ ਬਾਅਦ ਬਾਈ ਆਪਣਾ 2-3 ਘੰਟਿਆਂ ਬਾਅਦ ਉਹ 2-3 ਵਜੇ ਬਾਈ ਉਹਨਾਂ ਨੇ ਟੋ ਕਰਕੇ ਕੱਢੇ, ਤਾਂ 3-4 ਘੰਟੇ ਸਾਨੂੰ ਵਿੱਚ ਹੀ ਰਹਿਣਾ ਪਿਆ। ਤੇ ਉਸ ਤੋਂ ਬਾਅਦ ਬਾਈ ਆਪਣਾ ਖਾਣ ਪੀਣ ਦਾ ਮਤਲਬ ਜਿਹੜੀ ਆ ਥੋੜੀ ਬਹੁਤ ਚੀਜ਼ ਰੱਖਿਆ ਕਰੋ ਗੱਡੀ 'ਚ ਸਨੋ ਵਿੰਟਰ ਟਾਈਮ ਹਨਾ। ਤੇ ਉਸ ਤੋਂ ਬਾਅਦ ਬਾਈ ਪੰਜਵੀਂ ਚੀਜ਼ ਆ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹਣਾ ਕਿ ਆਪਣੀ ਗੱਡੀ ਦਾ ਬਾਈ ਜਿਹੜਾ ਫਿਊਲ ਲੈਵਲ ਆ ਬਾਈ ਹਾਫ ਤੋਂ ਉੱਪਰ ਰੱਖਿਆ ਕਰੋ।
ਕਿਉਂਕਿ ਕਦੋਂ ਵੀ ਤੁਹਾਨੂੰ ਬਈ ਲੋੜ ਪੈ ਸਕਦੀ ਹੈ, ਕਿਤੇ ਵੀ ਆਪਣੀ ਗੱਡੀ ਜਾ ਕੇ ਕਿਤੇ ਰੁਕਦੀ ਆ ਜਾਂ ਕਿਤੇ ਫਸ ਜਾਂਦੀ ਆ ਬਈ। ਆਪਾਂ ਇਹ ਤਾਂ ਹੈ ਨਹੀਂ ਜੇ ਫਿਊਲ ਮੁੱਕ ਗਿਆ ਬਈ ਵਿੱਚ ਬੈਠੇ ਰਹਾਂਗੇ। ਇੰਨੀ ਜ਼ਿਆਦਾ ਠੰਡ ਹੁੰਦੀ ਆ ਬਈ, ਵਿੱਚ ਬੈਠੇ ਬੈਠੇ ਬਹੁਤ ਜ਼ਿਆਦਾ, ਮਤਲਬ ਇੰਨੀ ਕੁ ਜ਼ਿਆਦਾ ਠੰਡ ਹੁੰਦੀ ਹੈ ਬਾਈ, ਆਪਾਂ ਗੱਡੀ ਨੂੰ ਬੰਦ ਕਰਕੇ ਨਹੀਂ ਰੱਖ ਸਕਦੇ, ਆਪਾਂ ਨੂੰ ਔਨ ਹੀ ਰੱਖਣੀ ਪੈਣੀ ਹੈ ਗੱਡੀ ਤੇ। ਆਪਣਾ ਫਿਊਲ ਮੁੱਕਦਾ ਬਾਈ, ਉਹ ਤੁਹਾਨੂੰ ਪਤਾ ਹੀ ਹੈ ਫਿਰ ਕੀ ਹਾਲ ਹੁੰਦਾ ਠੰਡ 'ਚ, ਹਨਾ। ਕਾਈਂਡ ਆਫ ਆਪਾਂ ਬਾਹਰ ਠੰਡ 'ਚ ਖੜੇ ਆਂਗੇ, ਇਦਾਂ ਹੀ ਇਹੀ ਗੱਲ ਹੋ ਜਾਂਦੀ ਹੈ ਬਾਈ। ਤਾਂ ਕਰਕੇ ਆਪਣਾ ਜਿਹੜਾ ਫਿਊਲ ਲੈਵਲ ਆ ਬਾਈ, ਉਹ ਕਦੇ ਵੀ ਮੇਰੇ ਅਕੋਰਡਿੰਗ ਹਾਫ ਤੋਂ ਥੱਲੇ ਨਾ ਜਾਣ ਦਿਆ ਕਰੋ ਬਾਈ। ਬਾਕੀ ਤੁਹਾਡੀ ਮਰਜ਼ੀ ਆ ਹਨਾ, ਤੁਸੀਂ ਕਿੰਨਾ ਕੁ ਰੱਖਣਾ ਹੈਗਾ, ਕੁਝ ਵੀ ਆਪਣੇ ਹਿਸਾਬ ਨਾਲ, ਬਜਟ ਦੇ ਹਿਸਾਬ ਨਾਲ ਕੁਝ ਵੀ ਆ ਹਨਾ ਬਾਈ, ਕਿਉਂਕਿ ਤੇਲ ਤਾਂ ਬਈ ਯਾਰ ਪਾਉਣਾ ਹੀ ਪੈਣਾ, ਉਹ ਕਿਹੜਾ ਆਪਾਂ ਨੂੰ ਕੋਈ ਇੱਦਾਂ ਕਿ ਇੱਕ ਵਾਰੀ ਤੇਲ ਪਵਾ ਲਿਆ ਉਹ ਮੁੜ ਕੇ ਪਾਉਣਾ ਨਹੀਂ ਪੈਣਾ। ਹਾਫ ਤੋਂ ਥੱਲੇ ਨਾ ਜਾਣ ਦਿਆ ਕਰੋ ਬਈ, ਇੱਕ ਵਾਰ ਫੁੱਲ ਕਰਾ ਕੇ ਜਦੋਂ ਵੀ ਹਾਫ ਤੇ ਆ ਜਾਂਦੀ ਹੈ ਆਪਣੀ ਗੇਜ ਤਾਂ ਉਹ ਦੁਬਾਰਾ ਰੀਫਿਲ ਕਰ ਲਿਆ ਕਰੋ। ਇਹ ਸੀ ਬਾਈ ਕੁਝ ਕੁ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਸੀ ਕਿ ਮੈਂ ਦੱਸਾਂ ਤੁਹਾਨੂੰ, ਜਾਂ ਜਿਹੜੇ ਵੀ ਨਵੇਂ ਡਰਾਈਵਰਸ ਨੇ ਬਾਈ, ਜਿਨ੍ਹਾਂ ਨੂੰ ਬਾਈ ਆਲਰੇਡੀ ਪਤਾ ਬਾਈ ਸਾਰਾ ਕੁਝ ਹੈ ਨਾ, ਉਹ ਪਲੀਜ਼ ਯਾਰ ਗਾਲਾਂ ਗੂਲਾਂ ਨਾ ਕੱਢਿਓ, ਸਿੱਧੀ ਜੀ ਗੱਲ ਹੈਗੀ। ਕਿਉਂਕਿ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਸੀ ਕਿ ਮੈਂ ਬਹੁਤ ਸੁਪੀਰੀਅਰ ਹਾਂ ਨਾ। ਮੈਨੂੰ ਵੀ ਬਾਈ ਮੈਂ ਕਈਆਂ ਤੋਂ ਘੱਟ ਹੀ ਮਤਲਬ ਐਕਸਪੀਰੀਅੰਸਡ ਆ ਬਾਈ, ਇੱਥੇ ਬਹੁਤ ਜ਼ਿਆਦਾ ਐਕਸਪੀਰੀਅੰਸਡ ਬੰਦੇ ਬੈਠੇ ਆ ਬਾਈ, ਜਿਹੜੇ ਮਤਲਬ ਜਿਨ੍ਹਾਂ ਨੇ ਵਿੰਟਰਸ ਦੇਖਿਆ ਨੇ ਹਨਾ, ਜਿਹੜੇ ਉਰੇ ਬੋਰਨ ਨੇ ਜਾਂ ਜਿਨ੍ਹਾਂ ਨੂੰ 50-50 ਸਾਲ ਹੋ ਗਏ ਗੱਡੀਆਂ ਚਲਾਉਂਦਿਆਂ ਨੂੰ। ਤੇ ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਬਾਈ ਬਸ ਸ਼ੇਅਰ ਕਰਨੀਆਂ ਸੀਗੀਆਂ। ਤੇ ਬਾਈ ਜੇ ਤੁਸੀਂ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਪਲੀਜ਼ ਸਬਸਕ੍ਰਾਈਬ ਕਰ ਲਓ ਬਾਈ। ਮੈਂ ਇਸ ਤੋਂ ਬਾਅਦ ਹੋਰ ਵੀ ਇਨਫੋਰਮੇਟਿਵ ਵੀਡੀਓਜ਼ ਸਾਰੀਆਂ ਪਾਉਂਗਾ ਬਾਈ, ਕਿੱਦਾਂ ਆਪਾਂ ਲਾਇਸੈਂਸ ਵਗੈਰਾ ਬਣਾ ਸਕਦੇ ਹਾਂ ਹਨਾ, ਆਪਣਾ ਡਰਾਈਵਿੰਗ ਲਾਇਸੈਂਸ ਹੋ ਗਿਆ ਬਾਈ, ਸਾਰੇ ਲਾਇਸੈਂਸ, ਆਪਣਾ ਡਰਾਈਵਿੰਗ ਲਾਇਸੈਂਸ ਬਾਈ ਕਲਾਸ 7 ਤੋਂ ਲੈ ਕੇ 6, 5 ਕਿੱਦਾਂ ਬਣਦਾ ਬਾਈ, ਏਜ਼ੀ ਕਿੱਦਾਂ ਬਣਦਾ। ਉਸ ਤੋਂ ਬਾਅਦ ਬਾਈ ਆਪਣੇ ਬੰਦੇ ਜਿੱਦਾਂ ਸਿਕਿਉਰਿਟੀ ਦਾ ਲਾਇਸੈਂਸ ਹੋ ਗਿਆ ਬਾਈ, ਫੋਕਲਿਫਟ ਦਾ ਲਾਇਸੈਂਸ ਬਾਈ, ਮੇਰੇ ਕੋਲੇ ਸਾਰੇ ਲਾਇਸੈਂਸ ਹੈਗੇ ਨੇ, ਮੈਨੂੰ ਸਾਰਿਆਂ ਦਾ ਪਤਾ ਕਿ ਕਿੱਦਾਂ ਉਹਨਾਂ ਨੂੰ ਮੈਂ ਬਣਵਾਇਆ ਸੀ ਜਾਂ ਕਿੰਨਾ ਉਹਨਾਂ ਤੇ ਮੇਰਾ ਖਰਚਾ ਹੋਇਆ ਸੀ ਹਨਾ। ਮੈਂ ਸਾਰੀਆਂ ਵੀਡੀਓਜ਼ ਬਾਈ ਇੱਕ ਇੱਕ ਕਰਕੇ ਆਪਣੇ ਪੇਜ ਚੈਨਲ ਤੇ ਪਾਉਂਗਾ, ਤਾਂ ਪਲੀਜ਼ ਬਾਈ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ ਆਪਣੇ ਚੈਨਲ ਨੂੰ, ਸੋ that ਜਦੋਂ ਵੀ ਮੈਂ ਕੋਈ ਨਵੀਂ ਵੀਡੀਓ ਪਾਵਾਂ ਤਾਂ ਬਾਈ ਉਹ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਦੇਖ ਸਕੋ, ਤੁਹਾਡੇ ਕੰਮ ਆ ਸਕੇ ਬਾਈ। ਮੈਂ ਜ਼ਿਆਦਾ ਤੋਂ ਜ਼ਿਆਦਾ ਇਹੀ ਕੋਸ਼ਿਸ਼ ਕਰਦਾ ਬਾਈ ਕਿ ਤੁਹਾਡੇ ਕੋਲ ਇਨਫੋਰਮੇਟਿਵ ਵੀਡੀਓਜ਼ ਪਹੁੰਚਾਵਾਂ ਤੇ ਆਪਣਾ ਜਿੱਦਾਂ ਆਊਟਿੰਗ ਦੀਆਂ ਵੀਡੀਓਜ਼ ਹਨਾ, ਆਪਾਂ ਕਿੱਦਾਂ ਕਿਹੜੀ ਚੀਜ਼ ਕਰ ਸਕਦੇ ਹਾਂ ਜਾਂ ਆਊਟਿੰਗ ਬਾਈ, ਜਿੱਦਾਂ ਆਪਾਂ ਕੋਈ ਵੀ ਐਕਟੀਵਿਟੀ ਆ ਉਹ ਕਿਵੇਂ, ਇਹਦਾ ਕੀ ਰੂਲ ਨੇ ਬਾਈ, ਜਿੰਨੀਆਂ ਕੁ ਮੈਨੂੰ ਆਉਂਦੀਆਂ ਬਾਈ, ਸਾਰਾ ਕੁਝ ਤਾਂ ਮੈਂ ਵੀ ਨਹੀਂ ਕੀਤਾ ਹੋਇਆ, ਮੈਂ ਤੁਹਾਨੂੰ ਉਹ ਸਾਰਾ ਕੁਝ ਬਾਈ ਦਿਖਾਉਂਦਾ ਰਹੂੰਗਾ। ਤੇ ਡੇਲੀ ਵਲੌਗਸ ਬਾਈ ਟਰਾਈ ਕਰਾਂਗੇ ਕਿ ਪਾਇਆ ਕਰੀਏ, ਇਸ ਲਈ ਬਾਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ। ਤੇ ਬਾਈ ਅਗਲੀ ਵੀਡੀਓ 'ਚ ਮਿਲਦੇ ਹਾਂ, ਕੋਈ ਵਧੀਆ ਵੀਡੀਓ, ਕੋਈ ਇਨਫੋਰਮੇਟਿਵ ਵੀਡੀਓ ਲੈ ਕੇ ਆਵਾਂਗੇ ਬਾਈ।